ਤੇ ਉਹ ਵੀਰ ਕਿਸ਼ਤੀ ਲਈ ਆਉਂਦੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਇਹ ਆ ਲਈ ਆਉਂਦੇ। ਲੱਕੜ ਆਹ ਦੇਖ, ਕਿੱਡੀ ਵੱਡੀ ਲੱਕੜ ਪਈ ਹੈ ਸਫੈਦੇ ਦੀ। ਦੀਂਹਦੀਆਂ ਚਾਂਚੜਕਾਂ ਘੱਟ ਦੀਂਹਦੀਆਂ ਖਰਾ। ਓਟੂ ਹੈਡ ਦੇ ਉੱਤੇ ਇੱਥੇ ਛੱਲੀਆਂ ਬੁੱਟੇ ਦੇਖ ਸਕਦੇ ਹੋਗੇ ਓਟੂ ਹੈਡ ਦੀਆਂ। ਇੱਥੇ ਕੇਲੀ ਦੇਖੋ। ਹੋ ਪੁਲ ਕਿਹੜਾ ਪੁਰਾਣਾ ਸੀ, ਉਹ ਆ ਗਿਆ ਇੱਧਰੋਂ, ਇੱਥੋਂ ਇਦਾਂ ਦਾ ਦੀਂਹਦਾ ਇਹ। ਤੇ ਕੇਲੀ ਦੇਖੋ ਫੱਟਿਆਂ ਦੇ ਉੱਤੇ ਕਿੰਨੀ ਪਈ ਹੈ ਇੱਕ। ਹਾਂਜੀ ਦੋਸਤੋ, ਆਪਾਂ ਇੱਥੇ ਕਿਹੜਾ ਤੁਹਾਨੂੰ ਇਹ ਆ ਦੀ, ਉਹ ਦੇਖੀ ਕਿੰਨਾ ਪਾਣੀ ਪਾਣੀ ਦੀਂਹਦਾ ਨਾ, ਉਹ ਉੱਥੋਂ ਲੈ ਕੇ ਆਏ। ਕਿੰਨਾ ਪਾਣੀ ਆ ਨਾ, ਇਹ ਮੈਂ ਗਾਂਹ ਜਾ ਕੇ ਦਿਖਾਉਣਾ, ਖੜ੍ਹ ਜਾ। ਇਹ ਜਗ੍ਹਾ ਹੈਗੀ ਆ ਭਾਈ ਓਟੂ ਹੈਡ। ਓਟੂ ਹੈਡ ਤੇ ਆਏ ਆਪਾਂ ਅੱਜ ਤੇ ਦੇਖਣਾ ਹੈ ਇੱਥੇ ਕਿੰਨੀ ਜਗ੍ਹਾ ਦੇ ਵਿੱਚ ਪਾਣੀ ਖੜਾ ਹੈਗਾ, ਇਕੱਠਾ ਹੋਇਆ ਹੈਗਾ, ਤੇ ਤੁਹਾਨੂੰ ਲਾਜ਼ਮੀ ਦਿਖਾਉਣੇ ਹੈਗੇ। ਇਹ ਆਪਾਂ ਪੁਲ ਤੋਂ ਥੋੜਾ ਇੱਧਰ ਬਾਹਰ ਬਾਹਰ ਆ ਰਹੇ ਸੀ ਤੇ ਉੱਥੇ ਆ ਕੇ ਤੁਹਾਨੂੰ ਦਿਖਾਉਣੇ ਹੈਗੇ, ਦਰਸ਼ਨ ਮੇਲੇ ਕਰਾਉਣੇ ਆ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦਿਖਾਉਣੇ ਆ ਫਿਰ ਤੁਹਾਨੂੰ ਇੱਥੋਂ ਦਾ ਇਕੱਠਾ ਹੋਇਆ, ਇੱਕ ਤਰ੍ਹਾਂ ਦੀ ਝੀਲ ਬਣ ਰਹੀ ਹੈ ਇਹ, ਵੱਡਾ, ਕਾਫੀ ਕਿੱਲਿਆਂ ਦੇ ਵਿੱਚ ਹੈ ਇਹ। ਹਾਂਜੀ ਦੋਸਤੋ, ਆਹ ਤੁਹਾਨੂੰ ਦਿਖਾਈ ਜਾਂਦੇ ਸੀ ਨਾ, ਦੇਖ ਕਿੰਨੀ ਜਗ੍ਹਾ 'ਚ ਹੈਗਾ। ਆ ਕਿਸੇ ਵੀਰ ਨੇ ਦੇਖ ਇੰਤਜ਼ਾਮ ਕੀਤਾ ਇੱਥੋਂ, ਇਹ ਹਾ ਝੀਲ ਦਾ ਪਾਣੀ ਚੱਕਦਾ ਹੈਗਾ ਇਹ ਵੀਰ। ਤੇ ਆਹ ਕੇਲੀ ਦੇਖ।
ਜਿੱਥੋਂ ਤੱਕ ਨਿਗਾਹ ਜਾਂਦੀ ਹੈ।
ਦੇਖ ਕਿੰਨੇ ਕਿੱਲਿਆਂ 'ਚ ਪਾਣੀ। ਉਹ ਪੁਰਾਣਾ ਪੁਲ ਵਾ ਇਹ, ਆਹ ਪੁਰਾਣਾ ਪੁਲ ਹੈਗਾ ਆਹਾ, ਇਹ ਆਹ ਪੁਰਾਣਾ ਪੁਲ ਆਹ।
ਪੁਰਾਣਾ ਪੁਲ ਹੈ ਤੇ ਤੋਂ ਪਰੇ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਕਿੱਡੀ ਵੱਡੀ ਝੀਲ ਹੈ ਨਾ, ਇਕੱਠਾ ਹੋਇਆ ਪਾਣੀ ਇੱਥੇ ਓਟੂ ਹੈਡ ਤੇ।
ਜਿਹੜਾ ਮੀਂਹ ਵਾਲਾ ਬਣਿਆ ਹੋਇਆ।
ਤੇ ਤੁਹਾਨੂੰ ਲਾਜ਼ਮੀ ਦਰਸ਼ਨ ਕਰਾਵਾਂਗੇ।
ਕਿਰਪਾ ਕਰਨ।
ਕਾਫੀ ਐਂ ਲੱਗਦਾ, ਡਰ ਲੱਗਦਾ ਇਹਨੂੰ ਵੀ ਦੇਖ ਕੇ।
ਇਸ ਹੜ੍ਹਾਂ ਦੀ ਪ੍ਰਕੋਪੀ ਤੋਂ ਕਿਸਾਨਾਂ ਨੂੰ।
ਦੇਖ, ਇੱਕ ਇੱਥੇ ਕੇਲੀ ਦੇਖੋ।
ਦੇਖੋ ਇੱਧਰ ਸ਼ਾਇਦ ਤੁਹਾਨੂੰ
ਓਟੂ ਹੈਡ ਤੇ। ਤੇ ਉਹ ਵੀਰ ਕਿਸ਼ਤੀ ਲਈ ਫਿਰਦੇ, ਹੋ ਸਕਦਾ ਇੱਧਰ ਹੋਣ ਇਹ।
ਬਾਕੀ ਤੁਹਾਨੂੰ ਓਟੂ ਦਾ ਜਿਹੜਾ ਪੁਲ ਹੈ ਨਵਾਂ,
ਆ ਲਈ ਫਿਰਦੇ ਵੀਰ ਕਿਸ਼ਤੀ।
ਤੇ ਸਤਿ ਸ੍ਰੀ ਅਕਾਲ।
ਹਾਂਜੀ ਦੋਸਤੋ, ਇੱਕ ਆਹ ਝੀਲ ਦੇ ਉੱਤੇ ਉਹ ਵੀਰ ਕਿਸ਼ਤੀਆਂ ਤੇ ਫਿਰਦੇ ਨੇ। ਇਹ ਇੱਧਰ ਬਾਹਰ-ਬਾਹਰ ਸੀ ਪੁਲ, ਥੋੜੀ ਗਾਂਹ ਰਹਿ ਗਿਆ, ਮੰਨ ਲਾ 5 ਕੁ 7 ਕਿੱਲੇ। ਤੇ ਪਾਣੀ ਇੱਥੇ ਮੂਵ ਕਰ ਰਿਹਾ, ਚੱਲੀ ਜਾਂਦਾ ਪਾਣੀ, ਕਾਫੀ ਲੰਮੇ ਕਿੱਲਿਆਂ ਦੇ ਵਿੱਚ ਹੈ। ਤੇ ਉਹ ਵੀਰ ਕਿਸ਼ਤੀ ਲਈ ਆਉਂਦੇ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਇਹ ਆ ਲਈ ਆਉਂਦੇ।
ਕਾਫੀ ਲੰਮੇ ਕਿੱਲਿਆਂ ਦੇ ਵਿੱਚ ਪਾਣੀ ਇਕੱਠਾ ਕੀਤਾ ਗਿਆ। ਇੱਥੇ O2 head ਹੈ, ਇੱਥੋਂ ਗਾਂਹ ਪਾਕਿਸਤਾਨ ਨੂੰ ਭਾਈ ਪਾਣੀ ਛੱਡਿਆ ਜਾਂਦਾ ਹੈਗਾ। ਕਦੋਂ ਇਹ ਜ਼ਿਆਦਾ ਚੜ੍ਹ ਜੇ, ਓਵਰਫਲੋ ਹੋ ਜਾਂਦਾ, ਕੋਈ ਖਤਰਾ ਹੁੰਦਾ ਹੈ। ਖਰਾ ਅਜੇ ਤਾਂ ਕਾਫੀ ਥੱਲੇ ਲੱਗਦਾ ਮੈਨੂੰ ਤਾਂ ਨਾ ਬਾਈ, ਇਹ ਕੋਈ ਇਦਾਂ ਦੀ ਕੋਈ ਗੱਲ ਨਹੀਂ ਲੱਗਦੀ ਖਰਾ। ਤੇ ਪਿੱਛੋਂ ਲੰਮਾ ਚੌੜਾ ਦੇਖ ਕਿੰਨਾ ਹੈਗਾ। ਇਹ ਕਿੰਨੇ ਕਿੱਲਿਆਂ 'ਚ ਪਾਣੀ ਹੋਊਗਾ ਬਾਈ ਆਹ?
ਬਈ ਇਹ ਤਾਂ ਹੁਣ ਕਿੱਲਿਆਂ ਦੀ ਗਿਣਤੀ ਕੋਈ ਨਹੀਂ, ਬਹੁਤ ਹੀ ਵਿਸ਼ਾਲ ਲੇਕ ਹੈ ਜਿਹਦਾ ਕੋਈ ਅੰਤ ਹੀ ਨਹੀਂ। ਤੇ ਚਾਰ ਚੁਫੇਰੇ ਪਾਣੀ ਪਾਣੀ ਦਿਸੀ ਜਾਂਦਾ। ਉਧਰੋਂ ਆਪਾਂ ਜੇ ਕਹੀਏ ਓਟੂ ਆ ਗਿਆ, ਇੱਧਰ ਆਪਣਾ ਚੱਕਰਾਈਆਂ ਆ ਗਿਆ।
ਹਾਂ।
ਤੇ ਇੱਧਰ ਆਪਣਾ ਜਿਹੜੇ ਪਿੰਡ ਓਟੂ ਪਿੰਡ ਆ ਗਿਆ ਇੱਧਰ, ਤੇ ਇੱਧਰ ਬੂਥਗੜ੍ਹ ਵਗੈਰਾ ਆ ਗਿਆ। ਇਹਦੇ ਵਿਚਲਾ ਏਰੀਆ ਨਾ ਸਾਰਾ ਇਹ ਲੇਕ ਹੀ ਹੈ, ਇੱਥੇ ਆ ਕੇ ਪਾਣੀ ਇਕੱਠਾ ਹੋ ਜਾਂਦਾ। ਤੇ ਉਦੋਂ ਬਾਅਦ ਮੰਨ ਲਾ ਵੀ ਅੱਗੇ ਪਹਿਲਾਂ ਤਾਂ ਉਹ ਜਿਹੜਾ ਤੁਸੀਂ ਦਿਖਾਇਆ ਸੀ, ਜ਼ੂਮ ਕਰਕੇ ਦਿਖਾ ਸਕਦੇ ਹੋ।
ਉਹ ਪੁਲ, ਹਾਂ, ਪੁਰਾਣਾ ਪੁਲ ਆ।
ਉਹ ਪੁਰਾਣਾ ਪੁਲ ਹੈ ਤੇ ਉਹ ਤੋਂ ਅੱਗੇ ਜਿਹੜਾ ਨਵਾਂ ਬਣ ਗਿਆ ਸੀਗਾ।
ਹਾਂ।
ਤੇ ਉੱਥੋਂ ਫਿਰ ਇਹ ਪਾਣੀ ਮੰਨ ਲਓ ਵੀ ਜਦੋਂ ਜਿੰਨੀ ਜ਼ਰੂਰਤ ਹੁੰਦੀ ਆ, ਉਹ ਇਸ ਲੇਕ 'ਚ ਇਕੱਠਾ ਕਰ ਲੈਂਦੇ ਆ।
ਹਾਂ।
ਤੇ ਉਦੋਂ ਬਾਅਦ 'ਚ ਜਦੋਂ ਇਹ ਪਾਣੀ ਜ਼ਿਆਦਾ ਹੋ ਜਾਂਦਾ, ਖਤਰਾ ਹੋਣ ਦੀ ਸੰਭਾਵਨਾ, ਫਿਰ ਉਹ ਫੱਟੇ ਖੋਲ੍ਹ ਕੇ ਤੇ ਰਾਜਸਥਾਨ ਦੀ ਵਿੱਚ ਦੀ ਹੁੰਦੇ ਹੋਏ ਤੇ ਅੱਗੇ ਪਾਕਿਸਤਾਨ ਨੂੰ ਵੀ ਚਲਿਆ ਜਾਂਦਾ।
ਹਾਂ, ਇਹ ਡੂੰਘਾ ਕਿੰਨਾ ਕੁ ਹੋਊਗਾ ਅੰਦਾਜ਼ਾ?
ਡੂੰਘਾ ਇਹਦੀ ਕੋਈ ਡੂੰਘਾਈ ਦੀ ਇੰਨਾ, ਮਤਲਬ ਜਿਹੜੇ ਧਾਰ ਵਾਲੀ ਜਗ੍ਹਾ ਉੱਥੇ ਤਾਂ ਕਾਫੀ ਡੂੰਘਾ, ਤੇ ਜਿਹੜਾ ਇੱਥੇ ਮਤਲਬ ਵੀ ਘੱਟ ਹੀ ਹੈ, ਇੱਥੇ 7-8 ਫੁੱਟ ਹੋਊਗਾ।
ਇੰਨਾ ਕੀ ਇੱਥੇ?
ਹਾਂ, ਕਿਉਂ ਲੇਕ ਬਹੁਤ ਲੰਮੀ ਚੌੜੀ ਹੈ ਨਾ, ਤੇ ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਡੂੰਘਾ ਵੀ ਹੈ, ਜਿਹੜਾ ਵਿਚਾਲੇ ਧਾਰ ਕਹਿੰਦੇ ਨੇ ਜਿਹੜੀ ਮੇਨ।
ਠੀਕ ਹੈ।
ਮੇਨ ਹੈ। ਤੇ ਹੁਣ ਜਿਹੜਾ ਆਪਾਂ ਖੜੇ ਆਂ, ਉਹ ਆਪਾਂ ਮਤਲਬ ਵੀ ਜਿਵੇਂ ਕਿਨਾਰੇ ਦੇ ਉੱਤੇ ਖੜੇ ਆਂ, ਤੇ ਇਹਦੇ ਅੰਦਰਲੇ ਪਾਸੇ ਵੀ ਲੋਕ ਵੀ ਖੇਤੀ ਕਰਦੇ ਆ। ਦੇਖੋ ਜਿਵੇਂ
ਹਾਂ, ਝੋਨਾ ਲਾ ਰੱਖਿਆ ਵੀਰ ਨੇ ਨਾ। ਇਹ ਨਾਲੀ ਦੇ ਵਿੱਚ ਵਾਂਗੂ ਹੀ ਆ ਜਾਂਦਾ ਬਈ, ਆਹ ਝੀਲ ਜੀ ਹੈ।
ਉਸ ਬੰਨ੍ਹ ਦੇ ਤੇ ਆਹ ਦੇਖ ਜਿਹੜਾ ਅੱਠ ਵਾਲੇ ਜਿਹੜੇ ਲਿਸਟਰ ਕਹਿੰਦੇ ਸੀ ਇਹਨਾਂ ਨੂੰ।
ਪੁਰਾਣੇ ਦੋ ਵੀਲੇ।
ਡੀਜ਼ਲ ਵਾਲੇ।
ਦੋ ਵੀਲੇ?
ਹਾਂ, ਦੋ ਵੀਲੇ। ਤੇ ਇਹ ਪੂਰਾ ਪਾਣੀ ਮਤਲਬ ਇਹ
4-5 ਫੁੱਟ ਦਾ ਫਰਕ ਹੀ ਹੈ ਨਾ।
ਕੇ ਲਾ ਲੈਂਦੇ ਆ।
ਆਹ ਝੋਨੇ ਦਾ 4-5 ਫੁੱਟ ਦਾ ਫਰਕ ਹੀ ਹੈ।
ਹਾਂ, ਹਾਂ।
ਜੋ ਲੇਕ ਤੇ ਫੱਟੇ ਮਤਲਬ ਨਾ ਖੋਲ੍ਹਣ, ਫਸਲ ਡੁੱਬ ਸਕਦੀ ਹੈਗੀ।
ਹਾਂ, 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 ਹਾਂ।
ਤੇ ਉਹ ਵੀਰ ਕਿਸ਼ਤੀ ਲਈ ਫਿਰਦੇ ਇੱਕ, ਪਤਾ ਨਹੀਂ ਕੀ ਕਰੀ ਜਾਂਦੇ, ਉੱਥੋਂ ਲੱਭਦੇ ਆ ਕੁਛ। ਤੁਹਾਨੂੰ ਕਈ ਵਾਰੀ ਦਿਖਾਤਾ, ਇਹ ਆ ਲਈ ਫਿਰਦੇ।
ਉਹ ਮੱਛੀਆਂ ਮੁੱਛੀਆਂ ਫੜਦੇ ਹੋਣਗੇ, ਹੋਰ ਉਹਨਾਂ ਨੇ।
ਚੱਲ ਕੋਈ ਕਰਦੇ ਹੋਣਗੇ ਖਰਾਬ ਦਾ ਕੋਈ ਕਿੱਤਾ। ਤੇ ਪਰ ਇਹ ਲੰਮਾ ਚੌੜਾ ਨਿਗਾਹ ਪਾਟਦੀ ਆ ਬਾਈ, ਇੰਨਾ ਲੰਮਾ ਚੌੜਾ ਯਾਰ। ਇਹ ਤਾਂ ਕਾਫੀ ਕਿੱਲਿਆਂ 'ਚ ਲੱਗਦਾ ਯਾਰ ਬਾਈ, ਹਨਾ?
ਕਾਫੀ ਇਹ ਮਤਲਬ ਸੈਂਕੜੇ ਨਹੀਂ, ਇਹ ਹਜ਼ਾਰਾਂ ਕਿੱਲਿਆਂ 'ਚ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ।
ਅੱਛਾ ਕਿ?
ਹਾਂ, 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 ਬਹੁਤ ਲੰਬਾ ਚੌੜਾ ਹੈ ਤੇ ਨਹਿਰਾਂ ਕੱਢੀਆਂ ਹੋਈਆਂ, ਉੱਥੋਂ ਤੁਸੀਂ ਜਾ ਕੇ ਦਿਖਾ ਸਕਦੇ
ਉਹ ਤੁਹਾਨੂੰ ਲਾਜ਼ਮੀ ਦਿਖਾਉਣੇ ਆ ਵੀਰੇ, ਬਣੇ ਰਹੋ ਨਾਲ।
ਹਾਂ।
ਠੀਕ ਹੈ ਜੀ। ਹਾਂਜੀ ਦੋਸਤੋ, ਉਹ ਉੱਥੋਂ ਆਪਾਂ ਪਿੱਛੋਂ ਤੁਹਾਨੂੰ ਦਿਖਾ ਕੇ ਆ ਗਏ ਸੀ, ਇੱਥੇ ਕੇਲੀਆਂ ਆਈਆਂ ਤੇ ਚਾਰ ਚੁਫੇਰੇ ਲੱਗ ਰਹੀਆਂ ਨਾ, ਇੱਥੋਂ ਹੋਰ ਦੀਂਹਦਾ ਹੈਗਾ, ਉਹ ਵਿੱਚ ਸੱਪ ਫਿਰਦਾ ਓਏ।
ਤੇ ਇੱਥੋਂ ਖੁੱਲਾ ਦੇਖ ਕਿੰਨਾ ਲੱਗਦਾ ਇੱਧਰਲੇ ਪਾਸਿਓਂ। ਤੇ ਇੱਥੋਂ ਪਾਣੀ ਦੇਖੀ ਕਿਵੇਂ ਰਫ਼ਤਾਰ ਫੜੀ ਜਾਂਦਾ, ਆਹ ਦੇਖ। ਇਹ ਕਾਫੀ ਲੰਮਾ ਚੌੜਾ ਹੈ ਯਾਰ, ਇਹ ਕਾਫੀ ਲੰਮਾ ਚੌੜਾ ਹੈ। ਤੇ ਪੁਰਾਣੇ ਸਮੇਂ ਦਾ ਇੱਥੇ ਪੁਲ ਵੀ ਖੜਾ ਹੈਗਾ, ਪਹਿਲਾਂ ਆਹ ਪੁਲ ਹੁੰਦਾ ਸੀਗਾ ਇਹ।
ਅਸੀਂ ਇਹਨਾਂ ਦੇ ਪੁਲ ਦੇ ਉੱਤੋਂ ਦੀ ਬੱਸਾਂ ਦੇ ਉੱਤੇ ਯਾਤਰਾ ਕੀਤੀ ਹੋਈ ਹੈ।
ਤੁਸੀਂ ਹੈਂ?
ਹਾਂ, ਬਿਲਕੁਲ, ਅਸੀਂ ਜਦੋਂ ਸਰਸੇ ਆਉਂਦੇ ਸੀ।
ਹਾਂ ਹਾਂ।
ਇਹ ਪੁਲ ਤੇ ਇਹ ਪੁਲ ਨਾ ਮਤਲਬ ਸਾਰਾ ਸਿੱਧਾ ਨਹੀਂ ਸੀ।
ਹਾਂ।
ਇਹ ਤੋਂ ਪਹਿਲਾਂ ਮਤਲਬ ਜਿਹੜੀ ਨਹਿਰ ਦਾ ਸੀਗਾ, ਉਹ ਉਹਦੇ ਉੱਤੋਂ ਹਰੇਕ ਡਰਾਈਵਰ ਲੰਘਾ ਨਹੀਂ ਸਕਦਾ ਸੀ। ਉਹ ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ ਵੀ ਇਹ ਇਸ ਤਰ੍ਹਾਂ ਕਰਕੇ ਤੇ ਫੇਰ ਐ ਸਿੱਧਾ, ਫੇਰ ਇਸ ਤਰ੍ਹਾਂ ਕਰਕੇ ਤੇ ਫੇਰ ਐ ਸਿੱਧਾ।
ਆਏਂ ਸੀ, ਹੈਂ?
ਐ ਸੀ ਇਹ।
ਉਦੋਂ ਡਰ, ਇਹ ਉਦੋਂ ਦਾ ਵੀ ਲੰਮਾ ਚੌੜਾ ਕੰਮ ਪੁਰਾਣਾ ਹੀ ਹੈ ਨਾ ਇਹ।
ਬੰਦੇ ਨੇ ਉਟੂ ਹੈਡ ਤੋਂ ਗੱਡੀ ਟਪਾਤੀ, ਉਸੇ ਨੂੰ ਹੈਵੀ ਡਰਾਈਵਰ ਮੰਨਿਆ ਜਾਂਦਾ।
ਹੈਵੀ ਡਰਾਈਵਰ ਵਾਲਾ।
ਹਾਂ।
ਬਈ ਡਰ ਤਾਂ ਬਈ
ਜਿਹੜੇ ਪੁਰਾਣੇ ਬੰਦੇ ਆ, ਉਹਨਾਂ ਨੇ ਦੇਖਿਆ ਹੋਊਗਾ। ਜਿਹੜੇ ਬੰਦੇ ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ 66 67 ਦੇ ਜੰਮੇ ਹੋਏ ਆ ਜਾਂ 70 ਦੇ ਜੰਮਿਆਂ ਨੇ ਵੀ, ਮੰਨ ਲਓ ਵੀ 80 ਦੇ ਜੰਮਿਆਂ ਨੇ ਵੀ ਇਹ ਪੁਲ ਦੇ ਉੱਤੋਂ ਦੀ
ਯਾਤਰਾ
ਕੀਤੀ ਹੋਊਗੀ। ਜਿਹੜਾ ਉਹ ਪੁਲ ਸੀ ਨਾ, ਅੰਗਰੇਜ਼ਾਂ ਵੇਲੇ ਦੇ ਟਾਈਮ ਦਾ ਬਣਿਆ ਹੋਇਆ ਸੀਗਾ ਤੇ ਬਹੁਤ ਹੀ ਮਤਲਬ ਵੀ ਹਰੇਕ ਬੰਦਾ, ਵੱਡੀ ਗੱਡੀ ਤਾਂ ਇੱਥੋਂ ਦੀ ਲੰਘਦੀ ਨਹੀਂ ਸੀ, ਜਿਵੇਂ 18 ਟਾਇਰ ਆਪਾਂ ਟਰਾਲੇ ਕਹਿ ਦਈਏ, ਉਹ ਨਹੀਂ ਲੰਘਦੇ ਸੀਗੇ, ਕਿਉਂਕਿ ਜਿਹੜੇ ਨਹਿਰਾਂ ਦੇ ਉੱਤੇ ਸੀ ਨਾ, ਉਹ ਛੋਟੇ ਸੀ ਤੇ ਮਤਲਬ ਵੀ ਇਸ ਤਰ੍ਹਾਂ you type ਸੀਗੇ ਉਹ।
ਠੀਕ ਹੈ, ਠੀਕ ਹੈ।
ਹਾਂ, ਤੇ ਫਿਰ ਆ ਜਿਹੜਾ ਸੀਗਾ ਨਾਲੀ ਦੇ ਉੱਤੇ ਮੇਨ, ਇਹ ਸਿੱਧਾ ਸੀ।
ਹਾਂ,
ਫਿਰ ਜਿਹੜੀ ਅਗਲੀ ਜਾਂਦੀ ਸੀਗੀ ਆਪਣਾ ਮੌਜਦੀਨ ਕੰਨੀ ਨੂੰ ਜਿਹੜੀ ਜਾਂਦੀ ਸੀ, ਇਹਦੇ ਵਿੱਚੋਂ ਕੱਢੀ ਹੋਈ ਸੀਗੀ ਨਾਲੀ ਚੋਂ, ਤੇ ਉਹਦੇ ਉੱਤੇ ਵੀ ਫਿਰ ਇਸ ਤਰ੍ਹਾਂ ਯੂ ਟਰਨ ਕਰਕੇ ਸੀਗਾ।
ਰਾਣੀਆਂ। ਇਹ ਬਾਈ ਪੁਲ ਇੱਕ ਸਾਧਨ ਦਾ ਲੱਗਦਾ ਯਾਰ ਮੈਨੂੰ, ਇੱਕ ਸਾਧਨ ਲੰਘਦਾ ਇੱਥੋਂ ਦੀ, ਹੈ ਨਾ?
ਹਾਂ, ਮਤਲਬ ਵੀ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਵੀ ਇੱਕੋ ਹੀ ਲੰਘਦਾ ਸੀ, ਜਾਂ ਜਿਵੇਂ ਹੁਣ ਮੰਨ ਲਾ ਵੀ ਕਾਰਾਂ ਕਹਿ ਦਈਏ ਤਾਂ ਦੋ ਵੀ ਲੰਘ ਜਾਂਦੀਆਂ ਸੀ।
ਮੈਨੂੰ ਲੱਗਦਾ ਤਾਂ ਭੀੜ ਆ ਯਾਰ।
ਨਹੀਂ, ਵੀ ਜ਼ਿਆਦਾਤਰ ਤਾਂ ਜਿਵੇਂ ਹੁਣ ਬੱਸ ਹੈ, ਬੱਸ ਤਾਂ ਇੱਕੋ ਹੀ ਲੰਘਦੀ।
ਇੱਕ ਲੰਘਦੀ ਹੈ ਬੱਸ ਆ, ਉਹ ਦੇਖ। ਹਾਂ, ਇਹ ਬਈ ਆ ਪੁਲ ਦੇ ਅੱਗੇ ਨਾ ਕੇਲੀ ਲੱਗ ਗਈ, ਸਾਰੇ ਪਾਣੀ ਦਾ ਫਲੋ ਉਰਾਂ ਨੂੰ ਹੋ ਗਿਆ। ਬਾਕੀ ਉਹ ਲੰਘਦਾ ਤਾਂ ਹੈਗਾ ਖੈਰ ਦਰਵਾਜ਼ਿਆਂ ਵੀ ਦੀ, ਪਰ ਓਨਾ ਨਹੀਂ, ਕਿਉਂਕਿ ਉਰਾਂ ਦੀ ਸਾਫ਼ ਹੈ ਤੇ ਇੱਥੋਂ ਦੀ ਜ਼ਿਆਦਾ ਲੰਘਦਾ ਹੈਗਾ। ਤੇ ਉਹ ਪੁਰਾਣੇ ਪੁਲ ਨਾਲ ਕੇਲੀ ਲੱਗ ਕੇ ਨਾ ਥੋੜੀ ਡਾਫ ਲੱਗ ਰਹੀ ਹੈ ਨਾ। ਤੇ ਬਾਕੀ ਚੌੜਾ ਹੈਗਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਦਿੱਕਤ ਵਾਲੀ, ਪਰ ਪਾਣੀ ਬਈ ਦੇਖਣ ਨੂੰ ਬਹੁਤ ਜ਼ਿਆਦਾ ਹੈ ਇੱਥੇ ਯਾਰ।
ਅੱਗੇ ਡਾਫ ਲੱਗ ਜਾਂਦੀ ਸੀ, ਕਿਉਂ ਇਹਦਾ ਮੰਨ ਲਾ ਵੀ ਜਿਹੜਾ ਚੌੜਾਈ ਘੱਟ ਸੀਗੀ ਤੇ ਉਹ ਬਹੁਤ ਜ਼ਿਆਦਾ ਚੌੜਾਈ ਬਣਾਤੀ ਨਵੇਂ ਪੁਲ ਦੀ, ਤੇ ਉੱਚਾ ਵੀ ਜ਼ਿਆਦਾ ਬਣਾਤਾ। ਉੱਥੇ ਤਾਂ ਪਾਣੀ ਮਤਲਬ ਜਿੰਨਾ ਅੱਗੇ ਨੂੰ ਮਰਜ਼ੀ ਆਪਾਂ ਭੇਜ ਸਕਦੇ ਹਾਂ।
ਹਾਂਜੀ ਦੋਸਤੋ, ਉਹ ਪੁਰਾਣਾ ਪੁਲ ਹੈ ਨਾ, ਉਹ ਕੇਲੀ ਲੱਗ ਰਹੀ ਹੈ ਉਹਦੇ ਅੱਗੇ, ਤੇ ਪਾਣੀ ਦੀ ਰਫ਼ਤਾਰ ਇੱਥੇ ਕਾਫੀ ਤੇਜ਼ ਆ ਭਾਈ, ਤੇ ਲੰਮਾ ਚੌੜਾ ਤੁਸੀਂ ਦੇਖ ਹੀ ਲਿਆ। ਤੇ ਬਾਕੀ ਤੁਹਾਨੂੰ ਲੋਹੇ ਦਾ ਪੁਲ ਦਿਖਾਉਣੇ ਆ ਉੱਥੇ ਆ ਕੇ, ਕਾਫੀ ਤੇਜ਼ ਹੈਗਾ, ਤੇ ਬਣੇ ਰਹੋ ਨਾਲ। ਆ ਭਾਈ ਉਟੂ ਹੈਡ ਤੇ ਕਿਹੜਾ ਨਵਾਂ ਪੁਲ ਤੇ ਦਰਵਾਜ਼ੇ ਬਣੇ ਆ ਨਾ, ਉਹ ਚੀਜ਼ ਹੈ, ਕਿਉਂਕਿ ਗਾਹਾਂ ਮੈਂ ਤਾਂ ਨਹੀਂ ਜਾਂਦਾ। ਇਹ ਭਾਈ ਬੰਨੇ ਇੱਥੇ ਤੇੜਾਂ ਖਾਈ ਖੜੇ ਆ। ਨਾ ਨਾ।
ਤੇ ਤੇੜਾਂ ਖਾਈ ਖੜੇ ਆ ਦੇਖ, ਇਹਦਾ ਕਰਕੇ ਮੈਂ ਗਾਂਹ ਜਾਂਦਾ ਨਹੀਂਗਾ, ਕਿਉਂਕਿ ਫਿਰ ਵੀ ਰਿਸਕ ਹੈ ਯਾਰ, ਇੰਨਾ ਪਾਣੀ ਇਕੱਠਾ ਹੋ ਰਿਹਾ ਇੱਥੇ ਨਾ, ਤੇ ਫਿਰ ਜ਼ਰੂਰੀ ਥੋੜੀ ਹੈਗਾ ਵਿੱਚ ਵੜਨਾ ਹੈ। ਤੇ ਉਹ ਕਾਫੀ ਲੰਮਾ ਚੌੜਾ ਇਹ ਲੋਹੇ ਦੇ ਇੱਥੇ ਫੱਟ ਲਾਏ ਹੋਏ ਨੇ, ਦਰਵਾਜ਼ੇ ਬਣੇ ਐ ਤੇ ਲੋਹੇ ਦੇ ਗੇਟ ਬਣਾਏ ਹੋਏ ਐ। ਪਿੱਛੋਂ ਪਤਾ ਨਹੀਂ ਇੱਥੇ ਲੱਖਾਂ ਕਿਊਸਕ ਪਾਣੀ ਇਕੱਠਾ ਹੋ ਗਿਆ ਉਹ ਮੈਨੂੰ ਤਾਂ ਲੱਗਦਾ। ਅੱਧੇ ਫੱਟ ਤਾਂ ਜਮੀ ਚੱਕ ਰੱਖੇ ਹੈਗੇ। ਤੇ ਇੱਥੋਂ ਇਸ ਤਰ੍ਹਾਂ ਦਾ ਦੀਂਦਾ ਭਾਈ ਇਹ ਓਟੂ ਹੈਡ ਦਾ ਮੇਨ ਪੁਲ ਤੇ ਮੇਨ ਦਰਵਾਜ਼ੇ ਆ ਕਿਹੜੇ ਦੇ ਫੱਟੇ, ਜਾਣੀ ਕਿ ਗੇਟ ਲਾ ਲਓ, ਅੱਡੋ ਵੱਡ ਕਿੱਥੋਂ ਸ਼ਾਖਾਂ ਪਾੜਦੀਆਂ ਨੇ। ਇੱਥੋਂ ਸਿੱਧਾ ਪਾਕਿਸਤਾਨ ਨੂੰ ਜਾਂਦਾ ਪਾਣੀ ਭਾਈ। ਇੱਕ ਭਾਈ ਖਾਲਸੇ ਨੇ ਮੈਨੂੰ ਹੋਰ ਗੱਲਬਾਤ ਦੱਸੀ ਹੈਗੀ, ਇਹ ਓਟੂ ਕਿਹੜਾ ਨਵਾਂ ਪੁਲ ਹੈ, ਇਹਦੇ ਨਾਲ ਹੀ ਬਿਲਕੁਲ ਨਾ ਇੱਕ ਆਹ ਨਾ ਮੰਨ ਲਾ ਇੱਕ ਤਰ੍ਹਾਂ ਦੇ ਡੱਗ ਬਣੇ ਹੋਏ ਆ ਵੱਡੇ ਹਨਾ, ਸੀਮੈਂਟਡ ਹੈਗੇ। ਇਹ ਮੈਂ ਗਾਂਹ ਤਾਂ ਨਹੀਂ ਹੁੰਦਾ, ਇੱਥੇ ਵੀ ਆਦੇ ਪਾਟ ਰਿਹਾ ਇਹ ਜ਼ਿਆਦੇ। ਇਹ ਮੇਰਾ ਡੱਗ ਦਿਖਾਉਣ ਦਾ ਤਾਂ ਮਕਸਦ ਹੈ ਇਹਦੇ ਨਾਲ ਓਟੂ ਪੁਲ ਦੇ। ਇੱਥੇ ਖਾਲਸਾ ਨਾ ਮੱਛੀਆਂ ਦੇ ਕਿਵੇਂ ਆਪਾਂ ਨਰਸਰੀ ਨਹੀਂ ਪੈਦਾ ਕਰਦੇ ਕਿਸੇ ਪੇੜ ਪੌਦਿਆਂ ਦੀ, ਉਸ ਤਰ੍ਹਾਂ ਦੇ ਇੱਥੇ ਬੱਚੇ ਪੈਦਾ ਹੁੰਦੇ ਸੀ ਤੇ ਖੇਤਾਂ ਦੇ ਵਿੱਚ ਕਿਸੇ ਫਾਰਮ ਚੋਂ ਵੀ ਮੰਨ ਲਾ ਲੈ ਕੇ ਆਣਾ ਸੀ ਕਿਸੇ ਨੇ ਮੱਛੀਆਂ ਦਾ ਬੀਜ ਲਾ ਲਓ, ਉਹ ਇੱਥੋਂ ਪੈਦਾ ਕਰਕੇ ਫਾਰਮਾਂ 'ਚ ਜਾਂਦੀਆਂ ਸੀ ਭਾਈ। ਇਹ ਪੁਰਾਣੀ ਗੱਲਬਾਤ ਹੈ, ਨਵਾਂ ਉਧਰ ਚੱਲੀ ਜਾਂਦਾ ਹੈਗਾ। ਇਹ ਦੱਸਿਆ ਭਾਈ ਮੈਨੂੰ ਆਪਣੇ ਖਾਲਸੇ ਨੇ। ਹਾਂਜੀ ਦੋਸਤੋ, ਆਹ ਓਟੂ ਹੈਡ ਤੇ ਮੇਨ ਹੈ ਨਾ, 16, 17, ਪਤਾ ਨਹੀਂ 18 ਦਰਵਾਜ਼ੇ ਆ ਸ਼ਾਇਦ ਇਹਦੇ। ਆਹ ਦੇਖੋ ਇੱਥੇ ਪਾਣੀ ਸਾਫ਼ ਤੇ ਫਲੋ ਜ਼ਿਆਦਾ ਕਰਦਾ, ਇੱਥੇ ਜ਼ਿਆਦਾ ਸਪੀਡ ਨਾਲ ਜਾਂਦਾ ਹੈਗਾ। ਖੁੱਲੇ ਹੋਣ ਦੇ ਬਾਵਜੂਦ ਵੀ ਮੈਨੂੰ ਸਪੀਡ ਲੱਗਦੀ ਇੱਥੇ ਪਾਣੀ ਦੀ। ਹੋ ਪੁਲ ਕਿਹੜਾ ਪੁਰਾਣਾ ਸੀ, ਉਹ ਆ ਗਿਆ ਇੱਧਰੋਂ, ਇੱਥੋਂ ਇੱਦਾਂ ਦਾ ਦੀਂਦਾ ਇਹ। ਇੱਧਰਲੇ ਪਾਸੇ ਵੀ ਖੁੱਲਾ ਪਾਣੀ ਜਾਂਦਾ, ਉਹਦੇ ਵਿਚਾਲੇ ਕੇਲੀ ਲੱਗ ਰਹੀ ਹੈ ਤੇ ਉਹਦਾ ਇੱਧਰਲਾ ਪਾਸਾ ਵੀ ਖੁੱਲਾ ਹੈਗਾ ਤੇ ਇੱਥੋਂ ਪਾਣੀ ਸੌਖਾ ਲੰਘਦਾ ਹੈਗਾ। ਤੇ ਪਾਣੀ ਇੱਥੋਂ ਭਾਈ ਸਿੱਧਾ ਪਾਕਿਸਤਾਨ ਨੂੰ ਜਾਂਦਾ ਹੈ, ਓਟੂ ਹੈਡ ਆ। ਇੱਥੇ ਫੱਟੇ ਖੋਲ ਰੱਖੇ ਹੈਗਾ ਕਾਫੀ ਤੇ ਆ ਪੌੜੀਆਂ ਤੋਂ ਇੰਨਾ ਥੱਲੇ ਆ ਭਾਈ ਪਾਣੀ ਇਹ। ਤੇ ਸੜਕ ਇੱਥੇ ਆਵਾਜਾਈ ਤੇ ਪਿੰਡ ਇਹਦਾ ਓਟੂ ਹੈ ਕਿਹੜਾ ਭਾਈ ਇੱਧਰਲੀ ਸਾਈਡ 1 ਕਿਲੋਮੀਟਰ ਦੂਰ ਹੈਗਾ ਇੱਧਰਲੇ ਪਾਸੇ। ਇੱਥੇ ਭਾਈ ਜ਼ਰੂਰੀ ਸੂਚਨਾ ਲਿਖੀ ਹੈ, ਤੁਸੀਂ ਪੋਜ਼ ਕਰਕੇ ਪੜ੍ਹ ਸਕਦੇ ਹੋਗੇ ਓਟੂ ਹੈਡ ਦੀਆਂ। ਤੇ ਇੱਥੇ ਕਾਫੀ ਦਰਵਾਜ਼ੇ ਬਾਹਰ, ਇੱਥੇ ਅੰਦਰ ਜਾਣਾ ਸਖਤ ਮਨਾ ਹੈਗਾ। ਇੱਥੇ ਖੈਰ ਡਿਊਟੀ ਦਿੰਦੇ ਨੇ ਮੁਲਾਜ਼ਮ। ਤੇ ਇੱਥੋਂ ਖਾਲਸਾ ਦਾ ਭਾਈ ਆਪਣੇ ਪੰਜ ਨਹਿਰਾਂ ਨਿਕਲਦੀਆਂ ਨੇ ਇੱਥੋਂ। ਕਿੱਦਾਂ ਦੇ ਗੇਟ ਲੱਗੇ ਆ ਨਾ, ਆ ਦੇਖਾ ਤਾਰਾਂ ਨਾਲ ਖੁੱਲਦੇ ਆ ਭਾਈ ਇੱਥੋਂ। ਆ ਸਾਰਾ ਅੜੰਗਾ ਬੜੰਗਾ ਲੱਗਿਆ ਹੈਗਾ, ਸਾਰੇ ਫੱਟੇ ਲੱਗੇ ਨੇ ਇਹ, ਇਹਨੂੰ ਫੱਟਾ ਕਹਿੰਦੇ ਆ ਖਰਾ। ਆਹ ਲੋਹੇ ਦਾ ਗਾਡਰ ਜਿਹਾ ਕਿਹੜਾ ਆਹ।
ਤੇ ਕੇਲੀ ਕਿਵੇਂ ਅੜ ਰਹੀ ਹੈ। ਇੱਥੋਂ ਪੰਜ ਨਹਿਰਾਂ ਨਿਕਲਦੀਆਂ, ਇੱਕ ਆਹ ਸੀ ਅੱਗੇ ਤੇ ਬਾਕੀ ਉਹ ਪਰਲੇ ਪਾਸਿਓਂ ਪਾੜਦੀਆਂ ਹੈਗੀਆਂ, ਉੱਥੇ ਫੱਟੇ ਲੱਗੇ ਐ ਤੇ ਪਾਣੀ ਚੱਲੀ ਜਾਂਦਾ ਹੈਗਾ। ਤੇ ਇੱਧਰ ਗਾਂਗਾਂ ਰੌਣਕ ਚੱਲੀ ਜਾਂਦੀ ਹੈ ਤੇ ਇੱਥੇ ਸਭ ਕੁਛ ਆ। ਕਤੂਰਾ ਥੱਲੇ ਆ ਗਿਆ ਸੀ ਓਏ। ਏ ਏ ਓਟੂ ਹੈਡ ਭਾਈ, ਤੁਹਾਨੂੰ ਆਹ ਦ੍ਰਿਸ਼ ਦਿਖਾਉਣੇ ਆ ਭਾਈ, ਕਿੱਥੇ ਮੇਨ ਆ ਫੱਟੇ ਲੱਗੇ ਹੈਗੇ। ਇੱਥੇ ਤੁਸੀਂ ਦੇਖ ਸਕਦੇ ਹੋ ਖਰਾ। ਤੇ ਇੱਥੋਂ ਥੋੜੀ ਸਾਵਧਾਨੀ ਨਾਲ, ਕਈ ਵਾਰੀ ਬੰਦੇ ਦਾ ਪੈਰ ਪੂਰ ਅੜਕ ਜਾਂਦਾ ਹੁੰਦਾ। ਆ ਮੇਨ ਭਾਈ ਇੱਥੇ ਫੱਟੇ ਲੱਗੇ ਨੇ, ਕਿੰਨਾ ਲੋਹਾ ਥੱਪਿਆ ਹਨਾ, ਤਕੜੀ ਗੱਲਬਾਤ ਹੈਗੀ। ਆ ਤਾਂ ਕੇਲੀ, ਮੈਂ ਕੇਲੀ ਨੇ ਭਰ ਰੱਖਿਆ ਸਾਰਾ ਕੁਝ। ਤੇ ਪਾਣੀ ਸਾਰਾ ਭਾਈ ਪਾਕਿਸਤਾਨ ਨੂੰ ਨਿਕਲ ਜਾਂਦਾ ਹੈ, ਹਨੂਮਾਨਗੜ੍ਹ ਹੁੰਦਾ ਹੋਇਆ, ਰਾਜਸਥਾਨ ਹੁੰਦਾ ਹੋਇਆ। ਤੇ ਫੱਟੇ ਨੇ ਆ ਸਾਰਾ ਬਈ, ਐਡਾ ਫੱਟਾ ਹੈਗਾ। ਇਹਨੂੰ ਗੇਟ ਹੋ ਗਿਆ ਬਾਹਰ ਹੈ, ਬੰਦ ਹੈ, ਤਾਂ ਚੱਕਦੇ ਆ, ਫੇਰ ਖੁੱਲਦਾ ਇਹ। ਆਹ ਤਾਂ ਚੱਕ ਰੱਖਿਆ, ਖੁੱਲਾ ਹੈ ਨਾ, ਸਾਰੇ ਖੁੱਲੇ ਆ ਬਾਈ। ਇਹ ਪਾਣੀ ਬਈ ਕਿੰਨਾ ਕੁ ਕਿਊਸਕ ਹੋਊਗਾ, ਪਤਾ ਤੁਹਾਨੂੰ? ਨਹੀਂ ਪਤਾ। ਤੇ ਕੋਈ ਇਹੋ ਜਿਹੀ ਡਰਨ ਵਾਲੀ ਗੱਲ ਤਾਂ ਨਹੀਂ ਹਜੇ ਇੱਥੇ? ਕੋਈ ਨਹੀਂ, ਪਿੱਛੋਂ ਪਾਣੀ ਹੋਰ ਆਈ ਜਾਂਦਾ ਹੈ। ਇੱਥੋਂ ਜੀਵਨ ਨਗਰ ਨੂੰ ਸੜਕ ਟਲਦੀ ਹੈ, ਫਿਰੋਜ਼ਾਬਾਦ ਨੂੰ ਟਲਦੀ ਹੈ ਭਾਈ ਇੱਥੋਂ ਗਾਂਹ ਤੋਂ। ਤੇ ਫੱਟੇ ਆਹ ਚੱਕ ਰੱਖੇ ਹੈਗੇ, ਸਾਫ਼ ਹੈ, ਵਧੀਆ, ਕੋਈ ਖਤਰੇ ਵਾਲੀ ਗੱਲ ਨਹੀਂ ਖਰਾ। ਤੇ ਇੱਧਰ ਪਾਣੀ ਖੁੱਲਾ ਡੁੱਲਾ ਹੈਗਾ, ਕਿਉਂਕਿ ਇੱਥੇ ਖੁੱਲੀ ਡੁੱਲੀ ਜਗ੍ਹਾ ਸਾਰੀ, ਕੋਈ ਚੱਕਰ ਨਹੀਂਗਾ। ਤੇ ਕੇਲੀ ਦੇਖੋ ਫੱਟਿਆਂ ਦੇ ਉੱਤੇ ਕਿੰਨੀ ਪਈ ਹੈ, ਇਹ ਕੱਢ ਕੇ ਸਫਾਈ ਕਰੀ ਹੋਈ ਹੈ ਖਰਾ। ਆਹ ਫੱਟੇ 'ਚ ਜ਼ਿਆਦਾ ਤੇਜ਼ ਆ ਪਾਣੀ ਭਾਈ। ਇਹ ਸੈਂਟਰ ਵਾਂਗੂ ਆ, ਸੈਂਟਰ ਉਹ ਦਿਖਾਉਣੇ ਆ ਤੁਹਾਨੂੰ ਕਰ, ਕਾਫੀ ਦਰਵਾਜ਼ੇ ਨੇ ਇਹਦੇ, ਕਿੱਡੇ ਕਿੱਡੇ ਨੇ ਹਨਾ। ਆ ਫੱਟੇ ਜੇ ਦੇਖ ਕਿੰਨੇ ਚੌੜੇ, 6-6, 7 ਫੁੱਟ ਤਾਂ ਚੌੜਾ ਹੀ ਹੈ ਇਹ, ਤੇ ਲੰਬਾਈ ਹੋਊਗੀ ਇਹਦੀ 10-15 ਫੁੱਟ ਹੋ ਸਕਦੀ ਹੈ ਖੈਰ, ਤਾਂਹ ਤੋਂ ਲੈ ਕੇ ਥੱਲੋਂ ਤੱਕ। ਤੇ ਆ ਤਾਰਾਂ ਹੀ ਆ ਦੇਖ, ਇੰਨੀਆਂ ਇੰਨੀਆਂ ਮੋਟੀਆਂ ਤਾਰਾਂ ਐ, ਇਹਦੇ ਨਾਲ ਚੱਕਦੇ ਆ ਪ੍ਰੈਸ਼ਰ ਨਾਲ, ਉਹ ਇਕੱਠੀ ਹੁੰਦੀ ਹੈ ਤਾਂ ਉਹਦੇ ਵਿੱਚ ਤਾਰ ਆ। ਤੇ ਪਾਣੀ ਦੇਖੋ, ਗੇਟ ਕਿੱਡੇ ਕਿੱਡੇ ਲੱਗੇ ਨੇ। ਇਹ ਆ ਭਾਈ ਓਟੂ ਹੈਡ। ਪਾਣੀ ਇੱਧਰ ਵੀ ਖੁੱਲਾ ਡੁੱਲਾ ਜਾਈ ਜਾਂਦਾ ਹੈਗਾ। ਇਹ ਭਾਈ ਪੁਲ ਦਾ ਇੱਧਰਲਾ ਪਾਸਾ ਹੈ, ਦੂਜਾ ਕਿੱਧਰ ਪਾਣੀ ਪਾਕਿਸਤਾਨ ਨੂੰ ਜਾਂਦਾ ਹੈਗਾ, ਰਾਜਸਥਾਨ ਨੂੰ ਜਾਂਦਾ ਹੈਗਾ, ਹਨੂਮਾਨਗੜ੍ਹ। ਇਹ ਕੁਛ ਇਸ ਤਰ੍ਹਾਂ ਦਾ ਦੀਂਹਦਾ ਹੈਗਾ, ਇਹ ਕੁਛ ਇਸ ਤਰ੍ਹਾਂ ਦਾ ਬਣਾਇਆ ਹੋਇਆ ਇਹ।
ਪਾਣੀ ਇੱਥੋਂ ਤੇਜ਼ ਹੈ ਨਾ, ਕਿੰਨਾ ਕਿੱਥੋਂ ਕਿੰਨਾ ਖੁੱਲਾ ਚੌੜੀ ਗੱਲਬਾਤ ਆ ਯਾਰ। ਮਤਲਬ 2-3 ਕਿੱਲੇ ਚੌੜਾ ਹੋਊ ਇੱਥੋਂ ਇਹ ਪੁਲ। ਹੋ ਸਕਦਾ ਗਾਂਹ ਜਾ ਕੇ ਘੱਗਰ ਭੀੜੀ ਹੋ ਜਾਂਦੀ ਹੋਵੇ ਤੇ ਕੇਲੀਆਂ ਜਿਹੀਆਂ ਤੁਰੀਆਂ ਜਾਂਦੀਆਂ ਵਿੱਚ ਮਾੜੀਆਂ ਮਾੜੀਆਂ। ਆਹ ਦੇਖ, ਇਹ ਘੱਗਰ ਦੇ ਵਿੱਚੋਂ ਭਾਈ ਫੱਟਾਂ ਦੇ ਉੱਤੇ ਅੜੰਗਾ ਬੜੰਗਾ, ਬੋਤਲਾਂ, ਕਾਗਜ਼, ਕੇਲੀ ਤੇ ਵੱਡੇ ਵੱਡੇ ਲੱਕੜ। ਆਹ ਦੇਖ ਕਿੱਡੀ ਵੱਡੀ ਲੱਕੜ ਪਈ ਹੈ, ਸਫੈਦੇ ਦੀ ਹੈ ਇਹ। ਵੱਡੇ ਵੱਡੇ ਟੰਬੇ, ਘਾਹ ਫੂਸ, ਮੋਹੜੇ, ਚੱਪਲਾਂ, ਭਾਵੇਂ ਦਾ ਬੈਗ ਵੀ ਸੁੱਟ ਰੱਖਿਆ ਪੁੱਟੀਆਂ ਨੇ ਵਿੱਚ। ਉਹ ਇੱਥੋਂ ਸਫਾਈ ਕਰਨੀ ਪੈਂਦੀ ਹੈ, ਪਾਣੀ ਸੌਖਾ ਨਿਕਲ ਜਾਂਦਾ ਭਾਈ ਅੱਗੇ। ਕਾਫੀ ਗੇਟ ਨੇ, ਦਰਵਾਜ਼ੇ ਬਣੇ ਹੋਏ ਨੇ ਕਾਫੀ। ਤਾਂ ਮੇਨ ਰੋਡ ਇਹਦੇ ਉੱਤੋਂ ਦੀ ਨਿਕਲ ਜਾਂਦਾ ਭਾਈ। ਤੇ ਇੱਥੇ ਖਾਣ ਪੀਣ ਵਾਲੇ ਅੜੰਗੇ ਬੜੰਗੇ, ਰੇਹੜੀਆਂ, ਜੂਸ। ਤੇ ਇੱਥੇ ਭਾਈ ਸਾਰਾ ਇੰਤਜ਼ਾਮ ਆ, ਇੱਥੇ ਡਿਊਟੀ ਮੁਲਾਜ਼ਮ ਵੀ ਦਿੰਦੇ ਨੇ, ਮੁਲਾਜ਼ਮ ਵੀ ਬੈਠੇ ਰਹਿੰਦੇ ਨੇ। ਇੱਥੇ ਗੇਟ ਹੈ ਹੀ ਨਹੀਂ ਖਰਾ, ਇੱਥੇ ਤਾਂ ਖੜਾ ਹੈਗਾ ਪਾਣੀ, ਇੱਥੇ ਤਾਂ ਕੰਧ ਜੀ ਕੱਢ ਰੱਖੀ ਹੈਗੀ ਐ। ਫੱਟੇ ਤਕਰੀਬਨ ਸਾਰੇ ਪੁਲ ਦੇ ਖੋਲ ਰੱਖੇ ਇਹਨਾਂ ਨੇ, ਪਾਣੀ ਖੜਾਇਆ ਨੀਗਾ ਹੋਇਆ, ਸਾਰਾ ਛੱਡ ਰੱਖਿਆ ਪਾਣੀ। ਕੋਈ ਇਹੀ ਗੱਲ ਨਹੀਂ ਖਰਾ, ਪਾਣੀ ਦੀ ਰਫ਼ਤਾਰ ਤੇਜ਼ ਆ ਪੂਰੀ। ਓਟੂ ਹੈਡ ਤੇ ਭਾਈ ਸਾਰੇ ਫੱਟੇ ਚੱਕ ਰੱਖੇ ਐ, ਕਿੰਨੇ ਮੈਂ ਦੇਖਿਆ ਸਾਰੇ ਚੱਕ ਰੱਖੇ ਐ। ਖੁੱਲੀ ਡੁੱਲੀ ਜਗ੍ਹਾ ਇੱਥੇ ਭਾਈ, ਖੁੱਲੀ ਗੱਲਬਾਤ ਹੈਗੀ। ਇੱਥੇ ਓਟੂ ਹੈਡ ਤੇ ਭਾਈ, ਓਟੂ ਹੈਡ ਦੇ ਉੱਤੇ ਇੱਥੇ ਛੱਲੀਆਂ, ਬੁੱਟੇ ਤੇ ਫਰੂਟ ਸਭ ਕੁਝ ਮਿਲਦਾ ਹੈਗਾ, ਕਿਹੜੇ ਵੀਰ ਨੇ ਕੋਈ ਖਾਣਾ ਪੀਣਾ ਹੋਵੇ। ਤੇ ਆਹ ਮੇਨ ਰੋਡ ਇਧਰਲੇ ਪਾਸੇ ਕਿਹੜੇ ਉਹ ਮਿੱਟੀ ਦੇ ਉਹ ਦੀਂਦੇ ਨਾ ਤੁਹਾਨੂੰ, ਇਹ ਆਹ ਚੀਜ਼ ਹੈ ਨਾ ਕਿਹੜੀ, ਇਹ ਆਹ ਚੀਜ਼ ਦੀਂਦੀ ਹੈ ਨਾ ਆਹ, ਇਹ ਚਮਚਿੜਕਾਂ ਦੇ ਘਰ ਹੈ ਭਾਈ। ਇਹ ਚਮਚਿੜਕਾਂ ਨੇ ਘਰ ਪਾਏ ਹੋਏ ਨੇ ਇੱਥੇ ਕਾਫੀ ਨੇ। ਇਹ ਮਿੱਟੀ ਦੇ ਮੈਂ ਪਹਿਲੀ ਵਾਰ ਦੇਖਿਆ ਹੈਗਾ, ਘਰੇ ਤਾਂ ਦਰਜਾਂ 'ਚ ਵੜ ਜਾਂਦੇ ਨੇ ਇਹ, ਤੇ ਇੱਥੇ ਪੁਲ ਤੇ ਪਹਿਲੀ ਵਾਰ ਦੇਖੇ ਨੇ ਕਿਸ ਤਰ੍ਹਾਂ ਦੇ ਲਾਈਵ ਚਿੜੀਆਂ ਜਿਹੀਆਂ ਵਰਗੇ। ਕਿਹੜੇ ਚਮਚਿੜਕਾਂ ਦਾ ਆਮ ਹੀ ਦੇਖਿਆ ਤੁਸੀਂ, ਲੱਗਦੀਆਂ ਤਾਂ ਚਿੜੀਆਂ ਜਿਹੀਆਂ ਯਾਰ ਮੈਨੂੰ ਤਾਂ ਚਿੜੀਆਂ ਦੀਂਦੀਆਂ, ਚਮਚਿੜਕਾਂ ਘੱਟ ਦੀਂਦੀਆਂ ਖਰਾ। ਚਲੋ, ਕਾਲੀ ਚਿੜੀ ਬਾਈ ਵੀਰਾਂ ਦਾ ਕਹਿੰਦਾ ਕਾਲੀ ਚਿੜੀ ਹੈਗੀ। ਮਿੱਟੀ ਦੇ ਕਿਵੇਂ ਬਣਾ ਲਏ ਚਿੜੀਆਂ ਨੇ ਯਾਰ, ਇਹ ਤਾਂ ਆਲ੍ਹਣੇ ਬਣਾਉਂਦੀਆਂ ਹੁੰਦੀਆਂ। ਇਹ ਵੀ ਭਾਈ ਇੱਕ ਕਲਾ ਹੀ ਹੈ ਇਹਨਾਂ ਦੀ, ਚਿੜੀ ਨੇ ਮਿੱਟੀ ਦਾ ਘਰ ਬਣਾਇਆ ਹੈਗਾ। ਲੈ ਆਹ ਨਾ ਚਿੜੀਆਂ ਇਹ ਭਾਈ, ਚਮਚਿੜਕਾਂ ਨਹੀਂ, ਚਿੜੀਆਂ ਹੈਗੀਆਂ ਕਾਲੀਆਂ। ਕੋਈ ਹੋਊਗੀ ਵੈਰਾਈਟੀ ਕਰ ਇੱਧਰ ਨਹੀਂ ਕੋਈ। ਤੇ ਪੁਲ ਇਸ ਤਰ੍ਹਾਂ ਦਾ ਖਰਾ।
ਹਾਂਜੀ ਦੋਸਤੋ, ਇਹ ਪਰ ਇੱਧਰਲੇ ਫੱਟੇ ਨੇ, ਉਹ ਪਰਲੇ ਫੱਟੇ ਪਰਾਂ ਰਹਿ ਗਏ ਸੀ। ਇਹ ਕਿੱਥੇ ਆ ਦਫ਼ਤਰ ਬਣਿਆ ਗਿਆ ਹੈ ਨਾ, ਕਿੱਥੇ ਕਿਊਸਿਕ ਪਾਣੀ ਚੱਲਦਾ ਹੈਗਾ। ਇੱਥੇ ਕੰਟਰੋਲ ਰੂਮ ਬਣਿਆ ਗਿਆ ਕਿਹੜਾ, ਤੇ ਉਹ ਮੁਲਾਜ਼ਮ ਬੈਠੇ ਨੇ, ਉਹ ਦੱਸਦੇ ਸੀ ਵੀਰ, ਉਹਨਾਂ ਨਾਲ ਗੱਲ ਕਰਕੇ ਆਏ ਆ। ਇੱਥੋਂ ਇਸ ਟਾਈਮ ਅੱਜ ਦੀ ਤਰੀਕ 'ਚ 18,500 ਕਿਊਸਿਕ ਪਾਣੀ ਇਹਦੇ ਵਿੱਚ ਭਾਈ ਫੱਟਾਂ 'ਚ ਚੱਲੀ ਜਾਂਦਾ ਹੈਗਾ ਸਿੱਧਾ 18,500 ਕਿਊਸਿਕ। ਮੁਲਾਜ਼ਮਾਂ ਨਾਲ ਗੱਲ ਕਰਕੇ ਪਤਾ ਲੱਗਿਆ ਹੈਗਾ। ਤੇ ਬਾਕੀ ਆ ਫੱਟੇ ਕਿਤੇ ਲੋੜ ਪੈਂਦੀ ਹੈ ਤਾਂ ਖੋਲ ਦਿੰਦੇ ਆ। ਕੁਛ ਨਹਿਰਾਂ ਇੱਧਰ ਪਾੜਦੀਆਂ ਨੇ ਇੱਧਰ। ਤੇ ਇੱਥੇ ਦਫ਼ਤਰ ਬਣਿਆ ਹੋਇਆ ਹੈਗਾ ਭਾਈ O2 head ਦੇ ਉੱਤੇ।